ਓ ਲਾਹਨਤੀਆ, ਤਨਖਾਹ ਨਹੀਂ ਲਾਈ।
ਹਾਂ।
ਆ ਜਿਹੜਾ ਗੁਰੂ ਘਰ ਦਾ ਦੋਸ਼ੀ ਹੋਵੇ, ਹਾਂ, ਜਿਹਨੇ ਮਾੜੇ ਕੰਮ ਕੀਤੇ ਹੋਣ, ਅੱਛਾ। ਉਹਨਾਂ ਨੂੰ ਗੁਰੂ ਘਰ ਵੱਲੋਂ ਸਜ਼ਾ ਮਿਲਦੀ ਹੈ।
ਫੇਰ ਤਾਂ ਇਹਨਾਂ ਦੀ 100 ਸਾਲ ਦੀ ਬਣਦੀ ਆ। ਇਹਨਾਂ ਨੇ ਤਾਂ ਪੰਜਾਬ ਦਾ ਬੇੜਾ ਹੀ ਗਰਕ ਕੀਤਾ। ਗੁਰੂ ਘਰ ਦੇ ਇਹਨਾਂ ਨੇ ਬੇਅਦਬੀਆਂ ਕਰਾਈਆਂ। ਇਹਨਾਂ ਦੇ ਰਾਜ 'ਚ ਹੀ ਹੋਈਆਂ। ਇਨਸਾਫ ਇਹਨਾਂ ਨੇ ਦਿੱਤੇ ਨਹੀਂ। ਨੌਜਵਾਨ ਸਾਡੇ ਨਸ਼ਿਆਂ ਤੇ ਲਾਤੇ। ਹੋਰ ਕੀ ਹੈ ਦੱਸ? ਇਹਨਾਂ ਦੀ ਤਾਂ 100 ਤੋਂ ਉੱਤੇ ਬਣਦੀ ਆ। ਕਰੜੀ ਸਜ਼ਾ ਦਿਓ।
ਲੈ ਲਾਹਨਤੀਆ, ਬੜੀਆਂ ਰਾਜਨੀਤੀ ਦੀਆਂ ਗੱਲਾਂ ਹੋ ਗਈਆਂ।
ਹਾਂ। ਹਾਂ।
ਕੋਈ ਸਰਕਾਰੀ ਮਹਿਕਮੇ ਦੀ ਗੱਲ ਸੁਣਾ ਦੇ।
ਲੈ ਮਹਿਕਮੇ ਦੀ ਸੁਣ ਲੈ। ਆ ਲੈ ਹੁਣ ਇੱਥੇ ਬੋਲ ਕੇ ਗਏ ਆ ਮੋਲਕ ਭਾਜੀ।
ਹਾਂ।
ਕਹਿੰਦੇ ਜੀ ਸਰਕਾਰੀ ਅਦਾਰਿਆਂ ਨੂੰ ਬੇੜਾ ਗਰਕ ਕਰਨ ਤੇ ਲੱਗੇ ਹੋਏ ਆ।
ਖਤਮ ਕਰਨ ਤੇ ਲੱਗੇ ਹੋਏ ਆ।
ਲੈ ਸਰਕਾਰੀ ਅਦਾਰਿਆਂ ਦੀ ਸੁਣ ਲੈ।
ਸੁਣਾ ਦੇ।
ਲੈ ਬਾਈ ਜੀ, ਅੱਜ ਮੈਂ ਚੰਡੀਗੜ੍ਹੋਂ ਚੱਲਿਆ।
ਹਾਂ।
ਸਰਕਾਰੀ ਬੱਸ 'ਚ ਬੈਠਿਆ।
ਆ ਰੋਡਵੇਜ਼ 'ਚ ਬੈਠਾ।
ਖੰਨਾ ਸਾਹਿਬ, ਮੇਰੇ ਮੂਹਰੇ ਵੀ ਇੱਕ ਕੁੜੀ ਬੈਠੀ ਹੈ, ਇੱਕ ਔਰਤ ਬੈਠੀ ਹੈ, ਮੇਰੇ ਪਿੱਛੇ ਵੀ ਇੱਕ ਔਰਤ ਬੈਠੀ ਹੈ।
ਭਲਾ ਫੇਰ?
ਗਰਮੀ ਬਾਹਲੀ ਆ, ਸ਼ੀਸ਼ਾ ਉਹ ਵੀ ਮੇਰੇ ਵੱਲ ਨੂੰ ਕਰ ਦਿਆ ਕਰੇ।
ਭਲਾ।
ਪਿਛਲੀ ਵੀ ਮੇਰੇ ਵੱਲ ਨੂੰ ਕਰ ਦਿਆ ਕਰੇ।
ਹਾਂ, ਫਿਰ ਤੂੰ ਕੀ ਕਿਹਾ?
ਮੈਂ ਕਹਿਤਾ।
ਕੀ ਕਹਿਤਾ?
ਮੈਂ ਕਿਹਾ, ਭੈਣ ਜੀ, 160 ਰੁਪਏ ਕਿਰਾਇਆ ਮੈਂ ਦਿੱਤਾ ਏ, ਹਵਾ ਮੈਨੂੰ ਵੀ ਲੱਗਣ ਦਿਓ। ਕੀ ਗੱਲ, ਮੈਂ ਨਹੀਂ ਹਵਾ ਲੈ ਸਕਦਾ? ਬਾਰੀ ਸ਼ੀਸ਼ਾ ਮੇਰੇ ਲਈ ਕਰ ਦੇਣੀ। ਹੋਰ ਕੀ ਹੈ ਦੱਸ?
ਲੈ ਲਾਹਨਤੀਆ, ਕਿਰਾਇਆ ਬੜਾ ਵਧ ਗਿਆ।
ਬੜੇ ਵਧ ਗਏ ਕਿਰਾਏ, ਵਧ ਗਏ ਬੱਸਾਂ ਦੇ।
ਆਉਣਾ ਜਾਣਾ ਬੜਾ।
ਮੈਨੂੰ ਲੱਗਦਾ ਰੋਡਵੇਜ਼ ਦੀ ਬੱਸ ਤਾਂ ਚੱਲਦੀ ਆਪਣੇ ਬੰਦਿਆਂ ਦੇ ਕਿਰਾਏ ਨਾਲ। ਬੀਬੀਆਂ ਦਾ ਆਧਾਰ ਕਾਰਡ ਤੇ ਸਫ਼ਰ ਕਰਦਾ, ਇਹਨਾਂ ਨੂੰ ਮੌਜਾਂ ਲੱਗੀਆਂ ਹੋਈਆਂ। ਉਹ ਮੈਂ ਇੱਕ ਦਿਨ ਸੋਚਿਆ ਸੀ।
ਕੀ ਸੋਚਿਆ ਸੀ?
ਮੈਂ ਸੋਚਿਆ ਵੀ ਚਲੋ ਕਿਰਾਇਆ ਬਚਾਉਣੇ ਆ।
ਕਿਵੇਂ?
ਮੈਂ ਲਾਹਣ ਚੱਲਿਆ ਸੀ।
ਅੱਛਾ।
ਮੈਂ ਲਾਹਣ ਚੱਲਿਆ ਸੀ ਤੇ ਮੈਂ ਤੇਰੀ ਭਰਜਾਈ ਦਾ ਸੂਟ ਪਾਇਆ।
ਹਾਂ।
ਤੇ ਉਹਦਾ ਆਧਾਰ ਕਾਰਡ ਚੱਕ ਕੇ ਮੈਂ ਰੋਡਵੇਜ਼ ਬਹਿ ਗਿਆ।
ਆ ਜੇ ਫੜਿਆ ਜਾਂਦਾ?
ਤੇ ਫੜੇ ਜਾਣ ਦੀ ਸੁਣ ਲੈ।
ਫੇਰ?
ਉਹ ਬੱਸ ਮਾੜੀ ਜਿਹੀ ਉਖਲੀ ਜਿਹੀ ਚ ਵੱਜੀ, ਮੇਰਾ ਜਾਣੀ ਘੁੰਡ ਜਿਹਾ ਚੱਕਿਆ ਗਿਆ।
ਭਲਾ ਫੇਰ?
ਉਹ ਬੱਸ ਵਾਲਿਆਂ ਨੂੰ ਸ਼ੱਕ ਪੈ ਗਈ।
ਕੀ ਸ਼ੱਕ ਪੈ ਗਈ?
ਉਹ ਛੱਛੋ ਪੰਜੋ ਚ ਪੈ ਗਏ।
ਕਿਹੜੀ ਗੱਲੋਂ?
ਉਹ ਡੇਢ ਘੰਟਾ ਇਹੀ ਸੋਚੀ ਗਏ, ਇਹਦੀ ਗੁੱਤ ਪੱਟੀਏ ਕਿ ਮੁੱਛ ਪੱਟੀਏ। ਮੈਨੂੰ ਕਹਿੰਦੇ, ਵੀਰ ਜੀ, ਭੈਣ ਜੀ, ਥੱਲੇ ਆਓ, ਸਿੱਧੇ ਹੋ ਕੇ ਟਿਕਟ ਕਟਾਓ। ਫਿਰ ਮੈਂ ਟਿਕਟ ਕਟਾਈ ਆ, ਫੇਰ ਹੀ ਖਹਿੜਾ ਛੁੱਟਿਆ ਈ। ਉਹ ਮਾਰਨਾ ਕਰ ਬੰਦ।
ਕੀ ਹੋਇਆ?
ਇਧਰੋਂ ਫੜ ਵਧਾਈਆਂ।
ਕਿੱਥੇ ਐ?
ਮੁੜਿਆ ਹਲੇ ਨਹੀਂ ਆਈਆਂ। ਇੱਕੋ ਸਾਹ ਹੀ ਲੱਗਾ ਪਿਆ। ਮੇਰਾ ਦਿਲ ਹੀ ਨਾ ਇੱਧਰ ਭੇਜ ਦੀਂ। ਲਾਹਨਤੀ ਕਿਸੇ ਥਾਂ ਦਾ। ਉਹ ਲੈ ਹੋਰ ਸੁਣ।
ਆ ਹੋਰ ਸੁਣਾ ਦੇ।
ਉਹ ਸਾਰਾ ਮੁਲਕ ਬਾਹਰ ਤੁਰਿਆ ਜਾਂਦਾ।
ਆ ਬਾਹਰ ਤੁਰਿਆ ਜਾਂਦਾ ਹੈ।
ਇੱਕ ਕੁੜੀ ਸੀ।
ਹਾਂ।
ਮੈਨੂੰ ਮੁਹੱਬਤ ਕਰਦੀ ਸੀ।
ਅੱਛਾ, ਪਿਆਰ।
ਅੰਗਰੇਜ਼ੀ ਵਾਲਾ ਕੋਰਸ ਕਰਕੇ ਬਾਹਰ ਚੱਲੀ।
ਆ ਬਾਹਰ ਚੱਲ ਗਈ ਉਹ ਵੀ।
ਬਾਹਰ ਚੱਲ ਗਈ।
ਹਾਂ।
ਮੈਂ ਕਿਹਾ ਵੀ ਤੂੰ ਚੱਲੀ ਏ ਬਾਹਰ ਕੈਨੇਡਾ।
ਭਲਾ।
ਇਉਂ ਕਰ, ਕੋਈ ਪਿਆਰ ਦੀ ਨਿਸ਼ਾਨੀ ਦੇ ਜਿਹਨੂੰ ਮੈਂ ਦੇਖ ਦੇਖ ਤੈਨੂੰ ਯਾਦ ਕਰਾਂ।
ਆ ਦਿੰਦੇ ਹੁੰਦੇ ਆ ਪਿਆਰ ਦੀ ਨਿਸ਼ਾਨੀ।
ਉਹ ਮੈਨੂੰ ਆਪਦੀ ਜੁੱਤੀ ਲਾਹ ਕੇ ਦੇ ਗਈ, ਕਹਿੰਦੀ, ਲੈ ਪਿਆਰ ਦੀ ਨਿਸ਼ਾਨੀ।
ਭਲਾ ਫੇਰ?
ਮੈਂ ਕਿਹਾ, ਮਹਿਬੂਬ ਦੀ ਜੁੱਤੀ ਹੈ।
ਹਾਂ।
ਸੋਨੇ 'ਚ ਬਣਾਵਾਂਗੇ।
ਆ ਤੂੰ ਬਣਾਤੀ?
ਮੈਂ ਸੁਨਿਆਰੇ ਦੇ ਲੈ ਗਿਆ।
ਅੱਛਾ।
ਮੈਂ ਕਿਹਾ, ਬਾਈ ਜੀ, ਹਾਂ, ਆਹ ਜੁੱਤੀ ਸੋਨੇ 'ਚ ਮੜ੍ਹ ਦਿਓ।
ਉਹਨੇ ਮੜ੍ਹਤੀ?
ਅਗਲੇ ਦਿਨ ਉਹਨੇ ਮੜ੍ਹਤੀ।
ਭਲਾ ਫੇਰ?
ਮੈਂ ਫੜਨ ਗਿਆ।
ਆ ਫੇਰ?
ਉਹਨੇ ਮੈਨੂੰ ਪੁੱਛਿਆ।
ਕੀ ਪੁੱਛਿਆ?
ਕਹਿੰਦਾ, ਭਾਈ ਸਾਹਿਬ, ਇਹ ਜੁੱਤੀ ਕਿਹਦੀ ਹੈ?
ਆ ਤੂੰ ਕੀ ਕਿਹਾ?
ਮੈਂ ਕਿਹਾ, ਜੀ ਇਹ ਮੇਰੀ ਮਹਿਬੂਬਾ ਦੀ ਜੁੱਤੀ ਹੈ।
ਭਲਾ ਫੇਰ?
ਉਹਨੇ ਉਹੀ ਜੁੱਤੀਆਂ ਪੰਜ ਸੱਤ ਮੇਰੇ ਸਿਰ 'ਚ ਮਾਰੀਆਂ।
ਲਾਹਨਤੀ, ਉਹ ਕਿਉਂ?
ਮੈਨੂੰ ਕਹਿੰਦਾ, ਅਸੀਂ ਸਾਰੀ ਰਾਤ ਦੇ ਸਾਰਾ ਟੱਬਰ ਇਹਨੂੰ ਚੁੰਮੀ ਜਾਂਦੇ ਆਂ, ਪਤਾ ਨਹੀਂ ਕਿਹੜੇ ਪੀਰ ਦੀਆਂ ਖੜਾਵਾਂ ਲੈ ਗਿਆ।
ਤੂੰ ਪਤੰਦਰਾ ਸਹੇਲੀ ਦੀਆਂ ਖੜਾਵਾਂ ਦੇ ਗਿਆ, ਅਸੀਂ ਤਾਂ ਤੋਂ ਮੰਨਤਾਂ ਮੰਗੀ ਜਾਂਦੇ ਆ। ਇਹ ਜੇ ਕੰਮ ਹੋਏ, ਹੋਰ ਕੀ ਹੈ ਦੱਸ। ਉਹ ਸਾਡੇ ਪਿਆਰ ਵਾਲੇ ਆ ਨਾ।
ਆ ਪਿਆਰ ਬੜੇ ਆ, ਪਰ ਗਰਮੀ ਵੀ ਬੜੀ ਹੈ।
ਲੈ ਗਰਮੀ ਦੀ ਸੁਣ ਲੈ।
ਸੁਣਾ ਦੇ।
ਆ ਪਿਛਲੇ ਦਿਨਾਂ 'ਚ ਗਰਮੀ ਬੜੀ ਪਈ ਹੈ।
ਆ ਹੁਣ ਵੀ ਪੈਂਦੀ ਹੈ।
ਬੜੀ ਗਰਮੀ ਪੈਂਦੀ ਆ, ਆਦਮੀ ਤਰਾਹ ਕਢਾਏ ਪਏ ਆ।
ਸਹੀ ਗੱਲ ਹੈ।
ਲੈ ਵੀ ਲੋਕ ਤਾਂ ਪ੍ਰਧਾਨ ਮੰਤਰੀ ਨੂੰ ਕਹਿੰਦੇ ਸੀ।
ਕੀ ਕਹਿੰਦੇ ਸੀ?
ਕਹਿੰਦੇ ਸੀ ਜੇ ਬਾਹਲਾ ਹੀ ਪੜ੍ਹਿਆ ਲਿਖਿਆ ਤਾਂ ਆਪਦੇ ਔਂਕਰ ਸਰਟੀਫਿਕੇਟ ਡਿਗਰੀਆਂ ਦਿਖਾ।
ਆ ਡਿਗਰੀਆਂ ਦਿਖਾ, ਉਹਨੇ ਦਿਖਾਈਆਂ।
ਆਹੋ, ਮੈਂ ਪ੍ਰਧਾਨ ਮੰਤਰੀ ਤੇ ਨੇ ਤਾਂ ਨਹੀਂ ਦਿਖਾਈਆਂ, ਆ ਸੂਰਜ ਡੇਲੀ ਨਵੀਆਂ ਡਿਗਰੀਆਂ ਦਿਖਾਉਂਦਾ, ਕਦੇ 48 ਡਿਗਰੀ, ਕਦੇ 50 ਡਿਗਰੀ, ਕਦੇ 52 ਡਿਗਰੀ। ਮੈਂ ਕਿਹਾ ਇੰਨੀਆਂ ਡਿਗਰੀਆਂ ਤਾਂ ਮੇਰੇ ਯਾਰ ਸਾਹਿਬ ਨੇ ਨਹੀਂ ਦਿਖਾਈਆਂ ਜਿੰਨੀਆਂ ਸੂਰਜ ਦਿਖਾਈ ਜਾਂਦਾ। ਗਰਮੀ ਨੇ ਤਰਾਹ ਕਢਾ ਤੇ। ਉਹ ਪਿੱਛੇ ਜੇ ਲੱਗਿਆ ਮੈਂ ਮਾਸਟਰ।
ਆ ਮਾਸਟਰ ਲੱਗਿਆ ਸੀ ਤੂੰ?
ਸਕੂਲ 'ਚ ਪੜਾਉਣ ਲੱਗ ਗਿਆ।
ਆਪਦੇ ਮਾਸਟਰੀ ਦਾ ਕਿੱਸਾ ਕੋਈ ਸੁਣਾ ਦੇ ਫਿਰ।
ਸੁਣ ਲੈ, ਮੈਂ ਕਿਹਾ ਵੀ ਗਰਮੀ ਬਾਹਲੀ ਹੈ।
ਹਾਂ।
ਚਲੋ ਜੀ, ਮੈਂ ਆਪਦੀ ਕਮੀਜ਼ ਲਾਹ ਕੇ ਕੁਰਸੀ ਤੇ ਰੱਖੀ ਆ।
ਭਲਾ।
ਮੈਂ ਕਿਹਾ ਚਲੋ ਹਵਾ ਲੈਨੇ ਆ।
ਹਾਂ।
ਮੈਂ ਪੱਖੇ ਦੀ ਹਵਾ ਲੈਣ ਲੱਗ ਗਿਆ।
ਅੱਛਾ।
ਉਧਰੋਂ ਕਿਤੇ ਡੀਓ ਸਾਹਿਬ ਤੁਰੇ ਆਉਣ।
ਆ ਫੇਰ ਤਾਂ ਤੂੰ ਫਸ ਗਿਆ ਹੋਣਾ।
ਪੈ ਚੱਲਿਆ ਸੀ ਛਾਪਾ।
ਅੱਛਾ।
ਉਹ ਮੈਂ ਬਚਿਆ ਕਿਉਂਕਿ ਸਾਡੇ ਦਾਦੇ ਪੁਰਖੇ ਗੱਲ ਬੜੀ ਸੁਣਾਉਂਦੇ ਸੀ।
ਆ ਗੱਲ ਤਾਂ ਤੁਹਾਨੂੰ ਬੜੀ ਆਉਂਦੀ ਐ।
ਗੱਲ ਬੜੀ ਆਉਂਦੀ ਹੈ।
ਆ ਫੇਰ?
ਲੈ ਜਦੋਂ ਹੀ ਡੀਓ ਸਾਹਿਬ ਕਮਰੇ 'ਚ ਦਾਖਲ ਹੋਏ, ਕਮੀਜ਼ ਮੇਰੀ ਪਾਸੇ ਪਈ ਸੀ।
ਹਾਂ। ਅੱਛਾ।
ਮੈਂ ਕਿਹਾ ਹੁਣ ਬਚਣਾ ਕਿਵੇਂ ਆ?
ਆ ਬਚਿਆ ਕਿਵੇਂ?
ਮੈਂ ਨਾਲ ਹੀ ਬੱਚਿਆਂ ਲਈ ਨੂੰ ਮੁੜ ਗਿਆ। ਮੈਂ ਕਿਹਾ ਜਵਾਕੋ, ਇਹਨੂੰ ਰੀੜ੍ਹ ਦੀ ਹੱਡੀ ਕਹਿੰਦੇ ਆ।
ਕਿਵੇਂ? ਤੇ ਮੂੰਹ ਤੇਰੇ।
ਡੀਓ ਸਾਹਿਬ ਖੁਸ਼ ਹੋ ਗਏ।
ਅੱਛਾ, ਤੈਨੂੰ ਇਨਾਮ ਮਿਲਿਆ ਫਿਰ?
ਫਿਰ ਮੈਨੂੰ ਇਨਾਮ ਦੇ ਕੇ ਕਹਿੰਦੇ ਮਾਸਟਰ ਹੀ ਬੜਾ ਮਿਹਨਤੀ ਹੈ, ਇਹ ਤਾਂ ਪੜਾਉਂਦਾ ਹੀ ਪ੍ਰੈਕਟੀਕਲ ਕਰਕੇ। ਮੈਨੂੰ ਅਵਾਰਡ ਦੇ ਗਏ ਬੈਸਟ ਟੀਚਰ ਦਾ। ਉਹ ਇੱਕ ਦਿਨ ਇੱਕ ਜਵਾਕ ਕਰਦਾ ਸੀਗਾ ਸ਼ਰਾਰਤਾਂ।
ਆ ਜਵਾਕ ਸ਼ਰਾਰਤਾਂ ਕਰਦੇ ਹੀ ਹੁੰਦੇ ਆ।
ਮੈਂ ਉਹਦੇ ਘਰੇ ਫੋਨ ਕਰਤਾ।
ਭਲਾ ਕੀ ਕਿਹਾ?
ਉਹਦੀ ਮੰਮੀ ਨੇ ਫੋਨ ਚੱਕਿਆ।
ਆ ਸ਼ਰਾਰਤਾਂ ਤੂੰ ਕਰਦਾ ਸੀ?
ਆ ਮੈਂ ਕਿਹਾ ਜੀ ਕਾਹਦੀਆਂ ਸ਼ਰਾਰਤਾਂ? ਸ਼ਰਾਰਤ ਉਹ ਕਰ ਗਈ।
ਆ ਜਵਾਕ ਕਰਦੇ ਸੀ।
ਆ ਮੈਂ ਕਿਹਾ ਜੀ ਤੁਹਾਡਾ ਜਵਾਕ ਸ਼ਰਾਰਤਾਂ ਕਰਦਾ, ਸਕੂਲ ਜਾ ਕੇ ਮਿਲੋ।
ਉਹ ਕੀ ਕਹਿੰਦੀ?
ਉਹ ਕਹਿੰਦੀ ਸ਼ਰਾਰਤਾਂ ਤਾਂ ਘਰੇ ਵੀ ਕਰਦਾ ਸੀ, ਕਦੇ ਤੁਹਾਨੂੰ ਕਿਹਾ ਘਰੇ ਆ ਕੇ ਮਿਲੋ? ਇਹ ਜਿਹੇ ਕਿੱਸੇ ਹੁੰਦੇ ਆ, ਹੋਰ ਕੀ ਆ ਦੱਸ। ਉਹ ਲਾਹਨਤੀਆ, ਹੋਰ ਸੁਣ ਲੈ।
ਹੋਰ ਸੁਣਾ ਦੇ।
ਲੈ ਵੀ ਮੇਰੇ ਚੱਲਦੀ ਆ ਰਿਸ਼ਤੇ ਦੀ ਗੱਲ।
ਆ ਰਿਸ਼ਤੇ ਦੀ ਗੱਲ ਚੱਲਦੀ ਤੇਰੇ।
ਮੈਨੂੰ ਆਉਂਦੇ ਆ ਦੇਖਣ ਵਾਲੇ।
ਆਉਂਦੇ ਆ।
ਮੈਨੂੰ ਹਫ਼ਤੇ 'ਚ ਦੋ ਤਿੰਨ ਵਾਰੀ ਦੇਖਣ ਵਾਲੇ ਆ ਜਾਂਦੇ।
ਆ ਕਹਿੰਦੇ ਕੀ ਐ?
ਰੌਲਾ ਇਸ ਗੱਲ ਦਾ, ਕਹਿੰਦੇ ਕੁਛ ਨਹੀਂਗੇ, ਕੱਲਾ ਦੇਖ ਕੇ ਹੀ ਮੁੜ ਜਾਂਦੇ ਆ, ਗੱਲਬਾਤ ਕੋਈ ਸਿਰੇ ਨਹੀਂ ਲਾਉਂਦੇਗੇ। ਉਹ ਮੈਥੋਂ ਵੱਧ ਬੋਲਿਆ ਜਾਂਦਾ ਨਾ।
ਆ ਤੂੰ ਵੱਧ ਬੋਲਦਾ ਏ।
ਉਹ ਇਸੇ ਕਰਕੇ ਦੋ ਵਾਰੀ ਦੇਖਦੇ ਆ।
ਉਹ ਕਿਵੇਂ?
ਪਹਿਲਾਂ ਮੈਨੂੰ ਘਰੇ ਬਹਿ ਕੇ ਦੇਖਦੇ ਆ, ਦੂਜੀ ਵਾਰੀ ਗਲੀ 'ਚ ਖੜ ਕੇ ਕਹਿੰਦੇ ਬਾਹਰ ਨਿਕਲ, ਅਸੀਂ ਤੈਨੂੰ ਦੇਖਾਂਗੇ।
ਆ ਦੂਜੀ ਵਾਰੀ?
ਦੋ ਦੋ ਵਾਰੀ ਦੇਖਦੇ ਆ, ਮੂੰਹ ਦਿਖਾਈ ਇੱਕ ਵਾਰੀ ਨਹੀਂ ਹੁੰਦੀ।
ਉਹ ਲਾਹਨਤੀਆ, ਤੂੰ ਵੱਧ ਬੋਲਦਾ, ਕੋਈ ਵਿਚੋਲਾ ਚੱਜ ਦਾ ਪਾ ਲੈ।
ਓਏ ਮੈਂ ਵਿਚੋਲਾ ਚੰਗਾ ਲੱਭਿਆ ਸੀ, ਗੱਲ ਬਣ ਗਈ।
ਫਿਰ ਗੱਲ ਬਣੀ? ਭਲਾ।
ਦੇਖਣ ਵਾਲੇ ਆ ਗਏ, ਪਸੰਦ ਕਰ ਗਏ।
ਭਲਾ। ਅੱਛਾ।
ਕਹਿੰਦੇ ਜੀ ਮੁੰਡਾ ਸਾਨੂੰ ਪਸੰਦ ਹੈ।
ਤੁਹਾਡੇ ਘਰ ਦੇ ਕੀ ਕਹਿੰਦੇ?
ਕਹਿੰਦੇ ਜੀ ਕੰਮ ਦੱਸੋ ਕੀ ਕਰਦਾ?
ਤੁਹਾਡੇ ਘਰ ਦੇ ਕੀ ਕਹਿੰਦੇ?
ਘਰ ਦੇ ਕਹਿੰਦੇ ਜੀ ਮੁੰਡੇ ਨੇ ਐਮਏ ਕੀਤੀ ਆ ਪੰਜਾਬ ਯੂਨੀਵਰਸਿਟੀ ਚੰਡੀਗੜ੍ਹੋਂ ਥੀਏਟਰ ਦੀ।
ਅੱਛਾ।
ਤੇ ਨਾਟਕ ਕਰਦਾ ਹੈ।
ਨਾਟਕ ਕਰਦਾ।
ਆਹੋ।
ਤੇ ਕੁੜੀ ਵਾਲੇ ਕੀ ਕਹਿੰਦੇ?
ਕੁੜੀ ਵਾਲੇ ਕਹਿੰਦੇ ਨਾਟਕ ਤਾਂ ਸਾਡੀ ਕੁੜੀ ਬਥੇਰੇ ਕਰ ਲੈਂਦੀ ਆ, ਹੁਣ ਇਹ 150 ਕਰ ਦੂਗੀ, ਇੰਸਟਾਗ੍ਰਾਮ ਤੇ ਹੀ ਰਹਿੰਦੀ, ਰੀਲਾਂ ਬੜੀਆਂ ਬਣਾਉਂਦੀ ਐ, 11,500 ਦਾ ਫੋਲੋਅਰ ਆ।
ਆ ਫਿਰ ਤੁਸੀਂ ਕੀ ਕੀਤਾ?
ਕਰਨਾ ਕੀ ਸੀ, ਆਉਂਦੇ ਹੋਏ ਕੁੜੀ ਨੂੰ ਫੋਲੋ ਕਰਕੇ ਆਏ ਆ।
ਹੁਣ ਉਹਦੀਆਂ ਰੀਲਾਂ ਹੀ ਦੇਖੀ ਦੀਆਂ, ਵਧੀਆ ਟਾਈਮ ਪਾਸ ਹੁੰਦਾ ਏ।
ਉਹ ਲਾਂਤੀਆ, ਇੰਨਾ ਕੁਝ ਸਰਿਆ ਆ, ਤੇਥੋਂ ਕੋਈ ਨਹੀਂ ਸਰਿਆ?
ਸਰਿਆ ਕਿਉਂ ਨਹੀਂ? ਮੈਂ ਵੀ ਗੱਲ ਸਿਰੇ ਲਾਤੀ।
ਕੀ ਕਿਹਾ?
ਮੈਂ ਕਿਹਾ ਸਾਨੂੰ ਹਸਾਉਣ ਵਾਲਿਆਂ ਨੂੰ ਹਲਕੇ 'ਚ ਨਾ ਲਿਓ।
ਉਹ ਕਿਉਂ?
ਅਸੀਂ ਕਰੀਏ ਨਾ ਤਾਂ ਕੁਝ ਨਾ ਕਰੀਏ।
ਤੇ ਜੇ ਕਰ ਦਈਏ?
ਫਿਰ ਸਿੱਧੇ ਮੁੱਖ ਮੰਤਰੀ ਲੱਗਦੇ ਆ। ਕੰਮ ਦਾ ਭਾਵੇਂ ਡੱਕਾ ਨਾ ਤੋੜੀਏ, ਕੱਲੇ ਟਵਿੱਟਰ ਹੀ ਕਰੀ ਜਾਈਏ, ਭਾਸ਼ਣ ਹੀ ਦੇਈ ਜਾਈਏ, ਚੁਟਕਲੇ ਹੀ ਸੁਣਾਈ ਜਾਈਏ। ਤੁਸੀਂ ਕੁੜੀ ਨਹੀਂ ਦਿੰਦੇ, ਅਸੀਂ ਬਿਜਲੀ ਨਹੀਂ ਦੇਣੀ, ਲਾਈ ਜਾਇਓ ਧਰਨੇ, ਫਿਰ ਚੰਗੇ ਰਹੋਗੇ। ਉਹ ਰਿਸ਼ਤੇ ਦੀ ਗੱਲ ਸਿਰੇ ਲੱਗੀ ਹੈ।
ਗੱਲ ਲੱਗੀ ਕਿਵੇਂ?
ਉਹ ਮੈਨੂੰ ਤੇ ਕੁੜੀ ਨੂੰ ਉਹਨਾਂ ਨੇ ਕਮਰੇ ਦੇ ਵਿੱਚ ਬਿਠਾਤਾ।
ਉਹ ਬਿਠਾਉਂਦੇ ਹੁੰਦੇ ਆ, ਨਵਾਂ ਜ਼ਮਾਨਾ ਹੈ ਅੱਜ ਕੱਲ।
ਆ ਗੱਲਬਾਤ ਕਰਨ ਵਾਸਤੇ ਬਿਠਾਤਾ।
ਗੱਲਬਾਤ ਕਰਨ ਤੇ ਬਿਠਾਇਆ ਹੂੰ।
ਅੱਧਾ ਪੌਣਾ ਘੰਟਾ ਸੰਗਦੀ, ਨਾ ਉਹ ਬੋਲੀ ਨਾ ਬੋਲਿਆ ਮੈਂ।
ਅਲਾ ਫੇਰ?
ਤੇ ਪੌਣੇ ਇੱਕ ਘੰਟੇ ਬਾਅਦ ਸੰਗਦੀ ਸੰਗਦੀ ਉਹ ਬੋਲੀ ਹੈ।
ਕੀ ਕਹਿੰਦੀ ਹੈ?
ਮੈਨੂੰ ਕਹਿੰਦੀ, ਵੀਰ ਜੀ, ਤੁਸੀਂ ਕਿੰਨੇ ਭੈਣ ਭਾਈ?
ਤੂੰ ਕੀ ਕਿਹਾ?
ਫਿਰ ਮੈਂ ਵੀ ਕਹਿਤਾ।
ਕੀ ਕਿਹਾ?
ਮੈਂ ਕਿਹਾ ਪਹਿਲਾਂ ਤਿੰਨ ਸੀ, ਤੇਰੇ ਸਣੇ ਚਾਰ ਹੋਣਾ ਏ। ਫਿਰ ਅਸੀਂ ਚੁੰਨੀ ਚੜਾ ਕੇ ਲਿਆਂਦੀ ਹੈ, ਸ਼ਹਿਰਾਂ ਦੇ ਖਾਨਦਾਨ ਚ ਆ ਗਈ ਹੈ।
ਕਰਦੀ ਕੀ ਹੈ?
ਸ਼ਾਇਰੋ ਸ਼ਾਇਰੀ ਕਰਦੀ ਹੈ।
ਕੀ ਕਹਿੰਦੀ ਹੈ?
ਮੈਨੂੰ ਕਹਿੰਦੀ, ਬਾਰੀ ਵਿੱਚ ਬੈਠੀ ਮੈਂ ਅਮਰੂਦ ਪਈ ਖਾਨੀ ਆਂ।
ਬਾਰੀ ਵਿੱਚ ਬੈਠੀ ਮੈਂ ਅਮਰੂਦ ਪਈ ਖਾਨੀ ਐ।
ਬਾਰੀ ਵਿੱਚ ਬੈਠੀ ਮੈਂ ਅਮਰੂਦ ਪਈ ਖਾਨੀ ਆ।
ਅੱਗੇ?
ਆ ਜਾ ਬਾਗਬਾਨ, ਲੂਣ ਹੀ ਫੜਾ ਜਾ। ਆ ਇੱਥੇ ਵਿਹਲਾ ਹੀ ਬੈਠਾ ਹੈ, ਅਮਰੂਦ ਹੀ ਬੜੇ ਕੱਚੇ ਆ। ਆ ਇੱਥੇ ਬੈਠਾ ਦੰਦ ਹੀ ਕੱਢੀ ਜਾਂਦਾ। ਉਹ ਫਿਰ ਮੈਂ ਵੀ ਸ਼ਾਇਰੀ 'ਚ ਹੀ ਜਵਾਬ ਦਿੱਤਾ।
ਆ ਤੂੰ ਕੀ ਕਿਹਾ?
ਮੈਂ ਸ਼ਾਇਰੀ 'ਚ ਹੀ ਕਿਹਾ।
ਕੀ ਕਿਹਾ?
ਮੈਂ ਕਿਹਾ, ਮੇਰੇ ਮਹਿਬੂਬ, ਮੇਰੇ ਹਮਦਮ।
ਆਹਾ ਹਾ, ਕਿੰਨਾ ਸੋਹਣਾ ਮੁਖੜਾ ਏ।
ਮੈਂ ਕਿਹਾ, ਮੇਰੇ ਮਹਿਬੂਬ, ਮੇਰੇ ਹਮਦਮ।
ਅੱਗੇ?
ਚੀਟ ਪਾਟ ਡੰਡਾ। ਓਏ ਸ਼ੇਰ ਨਹੀਂ ਨਾ, ਇੰਸਟਾਗ੍ਰਾਮ ਵਾਲਾ ਸ਼ੇਰ ਹੈ।